ਕਿੰਨੀ ਵਾਰ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਇਹ ਸ਼ਬਦ ਗਾਏ ਨੇ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਇਹ ਸ਼ਬਦ ਕਈ ਵਾਰ ਅਸੀਂ ਆਪ ਸਹਿਜ ਪਾਠ ਕਰਦੇ ਸਮੇਂ ਪੜ੍ਹਿਆ, ਕਈ ਵਾਰ ਕੀਰਤਨ ਦੇ ਰੂਪ ਵਿੱਚ ਸੁਣਿਆ, ਪਰ ਇਹ ਸ਼ਬਦ ਨੂੰ ਭਾਈ ਮਤੀ ਦਾਸ ਜੀ ਨੇ ਆਪਣੇ ਪਿੰਡੇ ਤੇ ਹੰਢਾਇਆ। ਬਹੁਤੇ ਬੱਚੇ ਇਹ ਸਵਾਲ ਕਰ ਸਕਦੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਪ੍ਰੈਕਟੀਕਲ ਕਿਵੇਂ ਹੈ, ਅਸਲ ਜ਼ਿੰਦਗੀ ਦੇ ਵਿੱਚ ਇਹ ਕਿਵੇਂ ਕੰਮ ਆਉਂਦੀ ਹੈ? ਤਾਂ ਸਾਨੂੰ ਆਪਣੇ ਇਤਿਹਾਸ ਨੂੰ ਖੋਲ੍ਹ ਕੇ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਕਿ ਗੁਰਬਾਣੀ ਦੀਆਂ ਪੰਕਤੀਆਂ ਦੇ ਉੱਪਰ ਸਿੱਖਾਂ ਨੇ ਕਿਵੇਂ ਫੁੱਲ ਚੜ੍ਹਾਏ ਨੇ। ਸਤਿਗੁਰੂ ਧੰਨ Guru Teg Bahadur ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗ੍ਰਿਫਤਾਰੀ ਤੋਂ ਬਾਅਦ ਜਦੋਂ ਉਹਨਾਂ ਨੂੰ ਧਰਮ ਛੱਡਣ ਦੇ ਲਈ ਲਾਲਚ ਦਿੱਤੇ ਜਾਂਦੇ ਨੇ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਆਪਣਾ ਧਰਮ ਛੱਡ ਦਿਓ, ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਜਾਂ ਫਿਰ ਸਾਨੂੰ ਕੋਈ ਕਰਾਮਾਤ ਦਿਖਾ ਦਿਓ, ਨਹੀਂ ਤਾਂ ਫਿਰ ਅਸੀਂ ਤੁਹਾਨੂੰ ਕਤਲ ਕਰ ਦੇਵਾਂਗੇ। ਪਰ ਮੁਰਸ਼ਿਦ ਤੋਂ ਪਹਿਲਾਂ ਕਤਲ ਹੋਣ ਵਾਸਤੇ ਮੁਰੀਦ ਬੈਠੇ ਹੋਏ ਨੇ। ਇਹਨਾਂ ਮੁਰੀਦਾਂ ਦੇ ਨਾਮ ਨੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਸਾਧ ਸੰਗਤ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਦੋਵੇਂ ਸਕੇ ਭਰਾ ਨੇ। ਭਾਈ ਦਿਆਲਾ ਜੀ ਭਾਈ ਮਣੀ ਸਿੰਘ ਜੀ ਦੇ ਭਰਾ ਨੇ। ਭਾਈ ਮਣੀ ਸਿੰਘ ਜੀ ਉਹੀ ਨੇ ਜਿਨ੍ਹਾਂ ਨੇ ਆਪਣੇ ਬੰਦ-ਬੰਦ ਕਟਵਾਏ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਦਾ ਪਰਿਵਾਰ ਛੇਵੇਂ ਪਾਤਸ਼ਾਹ ਜੀ ਦੇ ਵੇਲੇ ਤੋਂ ਗੁਰੂ ਸਾਹਿਬ ਨਾਲ ਜੁੜਿਆ ਹੋਇਆ ਹੈ। ਦੋਵੇਂ ਵੀਰ ਬੜੇ ਵਿਦਵਾਨ ਨੇ, ਭਾਈ ਦਿਆਲਾ ਜੀ ਵੀ ਬੜੇ ਵਿਦਵਾਨ ਨੇ। ਤੇ ਫਤਵਾ ਇਹ ਜਾਰੀ ਹੁੰਦਾ ਹੈ ਕਿ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਜਾਵੇਗਾ। ਸਾਧ ਸੰਗਤ ਜੀ, ਜਿੰਦੇ ਵਿਅਕਤੀ ਨੂੰ ਜੱਲਾਦ ਜਿਹੜੇ ਨੇ ਉਹ ਲੱਕੜ ਦੇ ਦੋ ਪਾੜਾਂ ਵਿੱਚ ਬੰਨ੍ਹ ਦਿੰਦੇ ਨੇ ਤੇ ਹੱਥ ਨਾਲ ਚੱਲਣ ਵਾਲਾ ਆਰਾ ਜਿਹੜਾ ਹੁੰਦਾ ਹੈ, ਇੱਕ ਜੱਲਾਦ ਇੱਕ ਪਾਸਿਓਂ ਫੜਦਾ ਹੈ, ਦੂਸਰਾ ਦੂਜੇ ਪਾਸਿਓਂ ਫੜਦਾ ਹੈ ਤੇ ਜੱਲਾਦ ਭਾਈ ਮਤੀ ਦਾਸ ਜੀ ਦੇ ਦੋ ਟੋਟੇ ਕਰ ਦਿੰਦੇ ਨੇ, ਉਹ ਵੀ ਜਿਉਂਦੇ ਹੋਏ। ਇਤਿਹਾਸਕਾਰਾਂ ਨੇ ਇਹ ਗਵਾਹੀ ਦਿੱਤੀ ਹੈ ਕਿ ਭਾਈ ਮਤੀ ਦਾਸ ਜੀ ਨੇ ਸ਼ਹਾਦਤ ਤੋਂ ਪਹਿਲਾਂ ਸਤਿਗੁਰੂ ਸ੍ਰੀ Guru Teg Bahadur ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲ ਮੂੰਹ ਕਰਕੇ ਸ਼ਹੀਦ ਹੋਣ ਦੀ ਗੱਲ ਕਹੀ, ਕਿਉਂਕਿ ਉਹਨਾਂ ਨੂੰ ਆਖਰੀ ਇੱਛਾ ਪੁੱਛੀ ਗਈ ਤਾਂ ਉਹਨਾਂ ਨੇ ਕਿਹਾ, ਮੇਰੀ ਆਖਰੀ ਇੱਛਾ ਹੈ ਕਿ ਸ਼ਹੀਦ ਹੁੰਦੇ ਸਮੇਂ ਮੇਰਾ ਮੂੰਹ ਮੇਰੇ ਸਤਿਗੁਰੂ ਵੱਲ ਹੋਵੇ।
ਜਦੋਂ ਮੈਂ ਇਹ ਗੱਲ ਇਤਿਹਾਸ ਵਿੱਚ ਪੜ੍ਹਦਾ ਤਾਂ ਮੈਂ ਹੈਰਾਨ ਹੁੰਦਾ ਕਿ ਇੱਕ ਪਾਸੇ ਉਹ ਸਿੱਖ ਨੇ ਜਿਹੜੇ ਸ਼ਹਾਦਤ ਦਾ ਜਾਮ ਪੀ ਰਹੇ ਨੇ ਅਤੇ ਫਿਰ ਵੀ ਗੁਰੂ ਨੂੰ ਪਿੱਠ ਨਹੀਂ ਦਿਖਾਉਂਦੇ। ਇੱਕ ਪਾਸੇ ਅੱਜ ਅਸੀਂ ਹਾਂ, ਸਾਡੇ ਸਿਰ ਤੇ ਕੋਈ ਆਰਾ ਨਹੀਂ ਹੈ, ਫਿਰ ਵੀ ਅਸੀਂ ਗੁਰੂ ਨੂੰ ਪਿੱਠ ਦਿਖਾ ਦਿੰਦੇ, ਅਸੀਂ ਗੁਰੂ ਸਿਧਾਂਤਾਂ ਨਾਲ ਸਮਝੌਤਾ ਕਰ ਲੈਂਦੇ। ਭਾਈ ਮਤੀ ਦਾਸ ਜੀ ਸਤਿਗੁਰਾਂ ਵੱਲ ਮੂੰਹ ਕਰਕੇ ਬਾਣੀ ਪੜ੍ਹਦੇ ਹੋਏ ਸ਼ਹੀਦ ਹੋ ਗਏ। ਫਿਰ ਭਾਈ ਸਤੀ ਦਾਸ ਜੀ ਨੂੰ ਜਿਉਂਦੇ ਜੀ ਅੱਗ ਵਿੱਚ ਲਪੇਟ ਕੇ ਸਾੜਨ ਦਾ ਫਤਵਾ ਜਾਰੀ ਹੋਇਆ। ਭਾਈ ਮਤੀ ਦਾਸ ਜੀ ਦੀ ਸ਼ਹਾਦਤ ਹੋ ਗਈ ਹੈ। ਫਿਰ ਪੁੱਛਿਆ ਜਾਂਦਾ ਹੈ Guru Teg Bahadur ਪਾਤਸ਼ਾਹ ਜੀ ਨੂੰ, ਹੁਣ ਹੀ ਮੰਨ ਜਾਓ, ਤੁਹਾਡਾ ਇੱਕ ਮੁਰੀਦ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਿਆ ਹੈ, ਚੜ੍ਹਾਈ ਕਰ ਗਿਆ ਹੈ, ਸ਼ਹਾਦਤ ਪ੍ਰਾਪਤ ਕਰ ਗਿਆ ਹੈ, ਹੁਣ ਹੀ ਮੰਨ ਜਾਓ। ਸਤਿਗੁਰੂ ਕਹਿੰਦੇ ਸਾਡਾ ਹਜੇ ਵੀ ਜਵਾਬ ਉਹੀ ਹੈ, ਕਰਾਮਾਤ ਕਹਿਰ ਦਾ ਨਾਮ ਹੈ, ਧਰਮ ਅਸੀਂ ਛੱਡ ਨਹੀਂ ਸਕਦੇ, ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕਰਦੇ ਹਾਂ। ਕਹਿੰਦੇ ਨੇ ਭਾਈ ਸਤੀ ਦਾਸ ਜੀ ਨੂੰ ਜਿਉਂਦਿਆਂ ਨੂੰ ਰੂੰ ਵਿੱਚ ਲਪੇਟਿਆ ਗਿਆ। ਸਾਧ ਸੰਗਤ ਜੀ, ਤੁਸੀਂ ਸਮਝਦਾਰ ਹੋ, ਸਭ ਤੋਂ ਵੱਧ ਦਰਦਨਾਕ ਮੌਤ ਜਿਹੜੀ ਹੈ ਉਹ ਹੈ ਜਿਉਂਦੇ ਵਿਅਕਤੀ ਦਾ ਸੜ ਕੇ ਮਰਨਾ। ਦੂਸਰੀ ਸਭ ਤੋਂ ਜ਼ਿਆਦਾ ਦਰਦਨਾਕ ਜਿਹੜੀ ਚੀਜ਼ ਹੁੰਦੀ ਹੈ ਉਹ ਹੁੰਦੀ ਹੈ ਜਦੋਂ ਕਿਸੇ ਬੱਚੇ ਦਾ ਜਨਮ ਹੁੰਦਾ ਹੈ ਤੇ ਹੋਣ ਵਾਲੀ ਮਾਂ ਨੂੰ ਪੀੜਾ। ਤੇ ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਜਿਉਂਦਿਆਂ ਅੱਗ ਲਗਾ ਦਿੱਤੀ ਜਾਂਦੀ। ਤੇ ਭਾਈ ਸਤੀ ਦਾਸ ਜੀ ਵੀ ਸਤਿਗੁਰਾਂ ਦੀ ਬਾਣੀ ਪੜ੍ਹਦੇ ਹੋਏ ਉਸ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜਦੇ ਨੇ। ਉਸ ਦੇ ਬਾਅਦ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲਿਆ ਜਾਂਦਾ ਹੈ। ਕਮਾਲ ਦਾ ਜਿਹੜਾ ਸਿਦਕ ਹੈ ਗੁਰੂ ਦੇ ਸਿੱਖਾਂ ਦਾ ਕਿ ਗੁਰੂ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦੇਗ ਵਿੱਚ ਉਬਾਲਿਆ ਗਿਆ। ਗੁਰੂ ਵਾਸਤੇ ਦੇਗ ਉਬਾਲੀ ਗਈ ਤੇ ਗੁਰੂ ਨੂੰ ਪਾਣੀ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ। ਅੱਜ ਸਿੱਖ ਵਾਸਤੇ ਵੀ ਦੇਗ ਦਾ ਪਾਣੀ ਉਬਾਲਿਆ ਗਿਆ ਤੇ ਸਿੱਖ ਨੂੰ ਵੀ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ। ਦੁਨੀਆ ਦੇ ਕਿਸੇ ਵੀ ਧਰਮ ਦੇ ਅੰਦਰ ਅਜਿਹਾ ਸਿਦਕ ਪਿਆਰ ਸਿੱਖ ਤੇ ਗੁਰੂ ਦਾ ਨਹੀਂ ਹੋ ਸਕਦਾ। ਅੱਜ ਉਹਨਾਂ ਤਿੰਨਾਂ ਮਹਾਨ ਗੁਰਸਿੱਖਾਂ ਦਾ ਸ਼ਹੀਦੀ ਦਿਹਾੜਾ ਹੈ। ਆਓ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਨਾਲ ਜੋੜੀਏ, ਆਪਣੇ ਬੱਚਿਆਂ ਨੂੰ ਉਹਨਾਂ ਮਹਾਨ ਸ਼ਹੀਦਾਂ ਦੀਆਂ ਸ਼ਹਾਦਤਾਂ ਤੇ ਗੁਰਬਾਣੀ ਦੇ ਜਿਹੜੇ ਫਰਮਾਨ ਨੇ ਉਹ ਸੁਣਾਈਏ, ਉਹਨਾਂ ਨੂੰ ਦੱਸੀਏ ਕਿ ਆਪਣੇ ਅੰਦਰ ਚੜ੍ਹਦੀ ਕਲਾ ਕਿਵੇਂ ਲੈ ਕੇ ਆਉਣੀ ਹੈ, ਸਮੇਂ ਦੇ ਅਨੁਸਾਰ ਆਪਣੇ ਆਪ ਨੂੰ ਕਿਵੇਂ ਢਾਲਣਾ ਹੈ, ਕਿਵੇਂ ਸਤਿਗੁਰਾਂ ਦੀ ਪਾਵਨ ਬਾਣੀ ਸਾਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।